ਜੀ ਜੰਗਲ ਏਰੀਆ ਵਿੱਚ ਆ ਗਏ ਆ।
ਜਾਮਣਾਂ ਗਵਾਚ ਗਈਆਂ।
ਕੋ ਫਾਹਾ ਵੱਢ ਹੁੰਦਾ।
ਆ ਫਾਹਾ ਵੱਢ ਹੁੰਦਾ ਕੱਪੜੇ।
ਉਹ ਲੈ ਲਾ, ਕਾਂ ਹੀ ਲੈ ਗਿਆ ਪਕੌੜੇ ਚੱਕ ਕੇ ਸਾਰੇ।
ਮੇਰੇ ਬ੍ਰੈਡ।
ਕਹਿੰਦੇ ਸੱਸ ਦੇ ਹੱਥਾਂ ਦੀ ਰੈਸਪੀ ਖਾ, ਇੱਕ ਵਾਰੀ ਬਣਾ ਕੇ ਦਿਖਾ ਲਿਓ ਸਾਨੂੰ, ਕਿੱਦਾਂ ਦੀ ਬਣਾਉਂਦੀ ਸੱਸ ਤੁਹਾਡੀ।
ਅੱਛਾ, ਬਣਾ ਲਾਂਗੇ ਕਿਸੇ ਦਿਨ।
ਆਈਲਾਈਨਰ ਲਾਇਆ, ਦੇਖੋ।
ਆ ਦੇਖੋ, ਆਈਲੈਂਡਰ ਦਾ
ਸੋਹਣਾ ਲੱਗਦਾ।
ਚੜੇਲ ਲੱਗਦੀ। ਲਓ ਜੀ, ਤਵਾ ਧਰ ਦਿੱਤਾ ਹੈ ਉੱਤੇ। ਕੱਚੀ ਹੁੰਦੀ ਜਾਮਣ।
ਤੁਸੀਂ ਡੇਗ ਨਾ ਜਾਇਓ ਕੱਚੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new blog. ਤੇ ਅੱਜ ਮੈਂ ਨਾ ਕੁਛ ਖਾਣ ਚੱਲੀ ਆ ਬਾਹਰੋਂ, ਤੇ ਹੁਣ ਬਸ ਰੈਡੀ ਹੋ ਗਈ ਆ, ਚੱਲੀ ਆ। ਤੇ ਇੱਧਰ ਨੂੰ ਜਾਵਾਂਗੇ ਆਪਣੇ ਪਿੰਡਾਂ ਵਿੱਚ ਹੀ, ਚੋਅ ਵਿੱਚ। ਆ ਦੱਸਿਓ, ਮੈਂ ਪਹਿਲੀ ਵਾਰ ਆਈਲਾਈਨਰ ਲਾਇਆ, ਤੁਸੀਂ ਕਿੱਦਾਂ ਲੱਗਦਾ? ਦੇਖੋ, ਵਧੀਆ ਲੱਗਦਾ ਆਈਲਾਈਨਰ, ਪਹਿਲੀ ਵਾਰ ਲਾਇਆ ਮੈਂ। ਤੇ ਲਓ ਜੀ, ਮੈਂ ਰੈਡੀ ਸ਼ੈਡੀ ਹੋ ਗਈ ਆ ਤੇ ਸਹਿਜ ਨੂੰ ਲੈਣ ਗਏ ਆ ਇਹ ਟਿਊਸ਼ਨ ਤੋਂ। ਸਹਿਜ ਟਿਊਸ਼ਨ ਗਈ ਆ, ਟਿਊਸ਼ਨ ਤੋਂ ਸਹਿਜ ਨੂੰ ਲੈ ਕੇ ਫਿਰ ਆਪਾਂ ਸਾਰੇ ਜਾਣੇ ਜਾਵਾਂਗੇ। ਕਿੱਥੇ ਜਾਵਾਂਗੇ ਤੁਹਾਨੂੰ ਦੱਸਾਂਗੇ। ਤੇ ਮੇਰਾ ਬੜਾ ਦਿਲ ਕਰਦਾ ਸੀ ਉਹ ਚੀਜ਼ ਖਾਣ ਨੂੰ। ਮੈਂ ਪੂਰੇ ਇੱਕ ਮਹੀਨੇ ਤੋਂ ਕਹਿੰਦੀ ਮੈਨੂੰ ਲਿਆ ਦੋ, ਲਿਆ ਦੋ, ਲਿਆ ਦੋ, ਲਿਆ ਕੇ ਨਹੀਂ ਦਿੰਦੇ। ਹੁਣ ਆਪਾਂ ਲੈਣ ਚੱਲੇ ਆ। ਆ ਦੇਖੋ, ਮੰਮੀ ਹੈਲੋ ਕਰ ਦੋ।
ਹੈਲੋ ਹੈਲੋ।
ਲਓ ਜੀ, ਮੰਮੀ ਨੂੰ ਸਾਰੇ ਜਾਣੇ ਹੈਲੋ ਜ਼ਰੂਰ ਕਰਿਓ, ਮੈਸੇਜ ਕਰਿਓ, ਫਿਰ ਮੰਮੀ ਨੂੰ ਮੈਂ ਸੁਣਾਉਂਗੀ। ਤੇ ਜਸਲੀਨ ਨੂੰ ਹੈਲੋ ਕਰ ਦੋ।
ਜੀ, ਹੈਲੋ ਕਰੋ, ਹੈਲੋ ਬਾਏ ਦਾ ਕਰ ਦੋ।
ਸਾਰੇ ਜਾਣੇ ਕਹਿੰਦੇ ਸੀ ਮੇਕਅਪ ਬਹੁਤ ਜ਼ਿਆਦਾ ਲਾਇਆ। ਮੇਕਅਪ ਮੈਂ ਇੰਨਾ ਨਹੀਂ ਲਾਉਣੀ ਹੈਗੀ, ਸਿਰਫ ਮੈਂ ਇੱਕ ਫਾਊਂਡੇਸ਼ਨ ਲਗਾਉਣੀ ਹੈ ਤੇ ਇੱਕ ਲੈਕਮੇ ਦੀ ਕਰੀਮ ਲਗਾਉਣੀ, ਬਸ ਉਸ ਤੋਂ ਬਾਅਦ ਕੁਛ ਨਹੀਂ ਲਗਾਉਣੀ। ਇੱਕ ਲਿਪਸਟਿਕ ਲਗਾਉਣੀ ਆ ਤੇ ਇੱਕ ਆਈਲਾਈਨਰ ਮੈਂ ਅੱਜ ਫਸਟ ਟਾਈਮ ਲਗਾਇਆ ਆ। ਤੇ ਪਹਿਲਾਂ ਮੈਂ ਆਈਲਾਈਨਰ ਕਦੀ ਨਹੀਂ ਲਾਇਆ। ਦੇਖੋ ਕਿੱਦਾਂ ਲੱਗਦਾ। ਥ੍ਰੈਡਿੰਗ ਮੈਂ 2 ਮਹੀਨਿਆਂ ਬਾਅਦ ਕਰਵਾਈ। ਇੰਨਾ ਨਹੀਂ ਮੈਂ ਮੇਕਅਪ ਸ਼ੇਕਅਪ ਕਰਦੀ। ਧੁੱਪ ਬਹੁਤ ਸੀ, ਗਰਮੀ ਇੰਨੀ ਜ਼ਿਆਦਾ ਹੈ ਨਾ।
ਹੁਣ ਵਾਲੀ ਕਿਹੜੀ
ਹੈ।
ਹੁਣ ਕਿਹੜੀ ਵੀਡੀਓ ਬਣਾਈ?
ਹੁਣ ਉਹ ਦਿਖਾਉਣੀ ਆ, ਵੀਡੀਓ ਬਣਾਈ ਆ ਮੈਂ। ਹੁਣ ਵੀਡੀਓ ਬਣਾ ਕੇ ਹਟੀ ਸੀ, ਮੈਨੂੰ ਜਿਹੜਾ ਸੂਟ ਆਇਆ ਸੀ ਤੇ ਉਹਦੇ ਵਿੱਚ ਵੀਡੀਓ ਬਣਾਈ ਆ, ਤੁਸੀਂ ਜ਼ਰੂਰ ਦੇਖਿਓ। ਇੰਸਟਾਗ੍ਰਾਮ ਤੇ ਆ ਸਾਡੀ ਆਈਡੀ Aman6875preet, ਉਹ ਤੇ ਦੇਖਿਓ ਜਾ ਕੇ।
ਜੀ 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 ਜੀ।
ਮੰਮੀ ਕਹਿੰਦੇ ਮੈਨੂੰ ਵੀ ਦਿਖਾ, ਮੰਮੀ ਨੂੰ ਦਿਖਾਉਂਗੀ। ਤੇ ਤੁਸੀਂ ਵੀ ਜ਼ਰੂਰ ਜਾ ਕੇ ਦੇਖਿਓ, ਕਿੱਦਾਂ ਦੀ ਵੀਡੀਓ ਲੱਗੀ ਹੈ ਦੱਸਿਓ ਜ਼ਰੂਰ। ਜਸਲੀਨ ਦੇਗਾ।
ਚਲੋ।
ਅਰੇ ਮੰਮੀ ਨਾਲ ਵੀ ਲਿਆ ਕੇ ਦੇਣੀ ਉਹ ਵਾਲੀ ਚੀਜ਼ ਖਾਣ ਲਈ, ਤੇ ਮੈਨੂੰ ਵੀ ਬੜੀ ਪਸੰਦ ਆ, ਤੇ ਤੁਸੀਂ ਵੀ ਖਾਇਓ ਸਾਰੇ ਜਾਣੇ, ਤੁਹਾਡਾ ਵੀ ਦਿਲ ਕਰਿਆ ਹੋਊਗਾ ਖਾਣ। ਸਹਿਜ ਟਿਊਸ਼ਨ ਤੋਂ ਆ ਚੁੱਕੀ ਆ। ਸਹਿਜ, ਤੂੰ ਵੀ ਜਾਣਾ ਸਾਡੇ ਨਾਲ? ਅਸੀਂ ਚੱਲੇ ਆ ਕਿਤੇ। ਕੀ ਪੜਿਆ ਫੇਰ? ਮੈਡਮ ਤੋਂ ਗਾਲਾਂ ਪਈਆਂ? ਕਹਿੰਦੇ ਤੇਰੇ ਗਾਲਾਂ ਬੜੀਆਂ ਪਈਆਂ। ਪਈਆਂ ਗਾਲਾਂ ਜੀ? ਹੈਂ, ਨਹੀਂ ਪਈਆਂ। ਚੱਲੀਏ ਫੇਰ ਆਪਾਂ?
ਚਲੋ।
ਚਲੋ ਹੁਣ ਚੱਲੇ ਆ, ਮੋਟਰਸਾਈਕਲ ਸਟਾਰਟ ਕਰੋ।
ਚਾਹ ਨਹੀਂ ਸੀ
ਚਾਹ ਪੀਣੀ ਹੁੰਦੀ ਅੱਧੀ ਰਾਤ ਨੂੰ।
ਬਣਾਈ।
ਬਾਹਰ ਬੈਠੇ ਆ ਕੂਲਰ ਮੂਹਰੇ। ਉਧਰ ਮੈਂ ਕੱਪੜੇ ਸੁੱਕਣੇ, ਕੱਪੜਿਆਂ ਦਾ ਢੇਰ ਧੋਤਾ ਅੱਜ ਮੈਂ। ਤੇ ਪਾਣੀ ਸਾਡਾ ਕੱਲ ਦਾ ਆਇਆ ਨਹੀਂ ਸੀ ਤੇ ਹੁਣ ਪਾਣੀ ਆਇਆ, ਤੇ ਹੁਣ ਕੱਪੜੇ ਮੈਂ ਪਾਣੀ ਚੋਂ ਕੱਢਣੇ ਆ। ਪਹਿਲਾਂ ਮੇਰਾ ਦਿਲ ਬਹੁਤ ਕਰਦਾ ਚੀਜ਼ ਖਾਣ ਨੂੰ, ਹੁਣ ਮੈਂ ਉਹ ਚੀਜ਼ ਖਾਣ ਚੱਲੀ ਆ। ਤੇ ਪਾਣੀ ਪਾਉਂਦੇ ਆ ਕੂਲਰ 'ਚ। ਆ ਜਾਓ।
ਚਲੋ ਚਲੋ ਚਲੋ, ਕਹਿੰਦੇ ਨਹੀਂ ਲੈ ਕੇ ਜਾਣਾ, ਧੱਕੇ ਨਾਲ ਲੈ ਕੇ ਚੱਲੀ। ਚਲੋ ਚਲੋ,
ਫੋਨ ਪਰ ਚਾਹੀਦਾ,
ਬਾਏ। ਮੈਂ ਚੱਲੀ ਆ ਹੁਣ। ਅੱਜ ਮੈਂ ਕਿੰਨੇ ਦਿਨਾਂ ਬਾਅਦ ਪੋਨੀ ਕੀਤੀ। ਦੱਸਿਓ ਪੋਨੀ ਚਾਹੀਦੀ ਲੱਗਦੀ? ਪੋਨੀ ਕਿੰਨੇ ਚਿਰ ਬਾਅਦ ਕੀਤੀ। ਪਹਿਲਾਂ ਮੈਂ ਪੋਨੀ ਕਰਦੀ ਹੁੰਦੀ ਜ਼ਿਆਦਾਤਰ, ਤੇ ਹੁਣ ਮੈਂ ਬੜੇ ਚਿਰਾਂ ਬਾਅਦ ਕੀਤੀ। ਗਰਮੀ ਬਹੁਤ ਜ਼ਿਆਦਾ ਆ, ਬਟ ਮੈਂ ਕਿਹਾ ਜਾਣਾ ਹੀ ਜਾਣਾ ਅੱਜ ਜਾਮਣਾ ਖਾਣ।
ਫੋਨ ਚਾਹੀਦਾ ਮੇਰਾ ਉਹਦੇ ਤੇ? ਫੋਨ ਚਾਹੀਦਾ ਮੇਰਾ?
ਨਹੀਂ, ਹੁਣ ਤੁਹਾਡਾ ਕੰਨ ਆਪਾਂ ਚੱਲਨੇ ਆ। ਆ ਲੈ ਬਹਿ ਗਈ। ਚਲੋ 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 ਚਲੋ, ਗਰਮੀ ਬਹੁਤ ਜ਼ਿਆਦਾ ਹੈ, ਜ਼ਿਆਦਾ। ਮੁੰਡਿਆਂ ਨੂੰ ਬੈਠੋ ਗਰਮੀ, ਪਰ ਲੱਭਣਾ ਪੈਣਾ ਪਹਿਲਾਂ ਕੋਈ ਬੂਟਾ ਹੈਗਾ ਵੀ ਆ। ਹਾਏ ਹਾਏ ਹਾਏ, ਹਵਾ ਲੱਗਦੀ ਹੈ। ਜੀ ਜੰਗਲ ਏਰੀਆ ਵਿੱਚ ਆ ਗਏ ਆ।
ਜਾਮਣਾਂ ਵੀ ਗਵਾਚ ਗਈਆਂ, ਅੰਬ ਵੀ ਗਵਾਚ ਗਏ।
ਆਹ ਦੇਖੋ ਜੰਗਲ ਏਰੀਆ ਸਾਡੇ, ਜੰਗਲਾਂ ਵਿੱਚ ਲੈ ਕੇ ਆ ਗਈ ਮੈਂ ਇਹਨਾਂ ਨੂੰ।
ਜਾਮਣਾਂ ਗਵਾਚ ਗਈਆਂ, ਅੰਬ ਵੀ ਗਵਾਚ ਗਏ।
ਉਹ ਚੀਜ਼ ਜੰਗਲਾਂ ਵਿੱਚ ਹੀ ਲੱਗਦੀ ਜਿਹੜੀ ਚੀਜ਼ ਮੈਂ ਖਾਣੀ ਆ, ਉਹ ਦੁਕਾਨਾਂ ਤੋਂ ਨਹੀਂ ਮਿਲਦੀ। ਉਹ
ਮਿਲ ਜਾਂਦੀ ਦੁਕਾਨਾਂ ਤੋਂ ਵੀ। ਦੋਨਾਂ ਜਿਹੜੇ ਆ ਕੇ ਖਾਣਗੇ।
ਮਿਲ ਤਾਂ ਜਾਂਦੀ ਆ, ਪਰ ਜੰਗਲਾਂ 'ਚ ਜਿਹੜੀ ਖਾਣੀ ਉਹ ਵਧੀਆ ਲੱਗਦੀ ਆ।
ਤੇ ਇੱਥੇ ਜਾਮਣ ਗਏ।
ਓ ਉਹ ਉੱਚਾ ਹੀ ਬਹੁਤ ਆ। ਆਹ ਉਹ ਬੂਟਾ ਆ ਜਿਹੜੀ ਚੀਜ਼ ਮੈਨੂੰ ਬੜੀ ਪਸੰਦ ਆ। ਦਿਖਦਾ ਕੁਛ ਲੱਗਾ ਤੁਹਾਨੂੰ? ਪਰ ਮੈਨੂੰ ਤਾਂ ਦਿਖਣ ਦਿਆ। ਗਰਮੀ ਬੜੀ ਜ਼ਿਆਦੀ ਆ। ਲੈ ਮੋਟਰਸਾਈਕਲ ਚੜ੍ਹ ਗਏ, ਦੇਖੀ ਲੱਤ ਬਾਂਹ ਤੜਾਉਣੀ, ਅੱਗੇ ਬਾਂਹ ਟੁੱਟੀ ਆ ਤਾਂ ਹੁਣ। ਹਾਂ ਲੈ ਕਹਿੰਦਾ ਥੱਲੇ ਹੋਣੀ ਚੱਕ ਕੇ ਖਾਣੀਆਂ, ਉੱਪਰੋਂ ਤੋੜ ਕੇ ਦਿੰਨਾ। ਹਲੇ ਹਲੇ ਹਲੇ
ਟਾਈਮ ਸਹੀ ਤਰ੍ਹਾਂ ਲੱਗਾ।
ਕਿੱਦਾਂ ਸ਼ਾਂਤੀ ਆ ਨਾ, ਕਿੰਨਾ ਜੰਗਲ ਏਰੀਆ ਜਿਹਾ ਬਣ ਗਿਆ ਇੱਧਰ। ਕੂ ਕੂ ਕੂ। ਲਓ ਜੀ, ਕਿੱਧਰ ਫਾਹੀ ਦਵਾਇਆ ਜਾਮਣਾ ਦੇ ਕਰਕੇ।
ਤੁਹਾਡੀ ਭੈਣ ਕੱਚੀ ਹੁੰਦੀ ਜਾਮਣ।
ਏ ਤੁਸੀਂ ਡੇਗ ਨਾ ਜਾਇਓ, ਕੱਚੀ ਤਾਂ ਟੁੱਟਦੀ ਤਾਂ ਹੈ ਨਹੀਂ, ਡਾਣਾ ਹੀ ਤੋੜ ਲਓ
ਟਾਹਣਾ ਕਾ ਤੋੜਨਾ।
ਤਾਂ ਉੱਦਾਂ ਵੀ ਕੱਚੀ ਹੁੰਦੀ ਆ। ਡਾਣਾ ਹੀ ਖਿੱਚ ਲੈਣਾ ਯਾਰ, ਘਰ ਜਾ ਕੇ ਤੋੜਦੇ ਆ। ਓਏ ਉੱਪਰ ਕਿੱਦਾਂ ਲੱਗੀਆਂ
ਮੈਂ ਮੋਟਰਸਾਈਕਲ ਫੜਦਾ, ਤੂੰ ਚੜ੍ਹ ਉੱਪਰ।
ਉਹਦੀ ਜਾਮਣਾ ਤੋੜ ਕੇ ਲਿਆਂਦੀਆਂ।
ਇਹਨੇ ਪੋਲੀਆਂ।
ਪਹਿਲੇ ਇੱਦਾਂ ਚੜ ਜਾ, ਚਾਹੇ ਨਾ ਡਿੱਗੇ ਤੇਰੇ ਭਾਰ ਨੂੰ, ਮੇਰਾ ਭਾਰ ਜ਼ਿਆਦਾ ਹੈ ਨਾ।
ਆਹੋ।
ਭੈਣ ਦੀਆਂ ਕੀੜੀਆਂ ਕਿੰਨੀਆਂ।
ਐਂ ਬੇਇੱਜ਼ਤੀ ਕਰਾਉਂਗੇ ਸਾਰਿਆਂ ਤੋਂ, ਕਹਿੰਦੇ ਮੇਰਾ ਭਰ ਜਾਣਾ।
ਮੈਂ ਖਾਣਾ ਦੇਖ ਨਾ ਜਾਈ, ਕੰਬੀ ਨਾ ਜਾ।
ਆ ਕੀ ਆ ਕੀ ਇਹ ਬੇਟੇ ਤੁਸੀਂ ਵੀ।
ਡਾਣੇ ਲਮਕ ਜਾ ਤੇ।
ਦਾਣਾ ਵੀ ਕੱਚਾ।
ਇੱਕ ਵੀ ਨਹੀਂ ਤੋੜੀ।
ਹਾਏ ਟੁੱਟਣੀ।
ਦੱਸ ਤਾਂ।
ਸਾਰਿਆਂ ਨੇ ਕਹਿਣਾ 20 ਰੁਪਏ ਲਿਆ ਕੇ ਖਾ ਲਓ, ਲਾਟਰਾਂ ਤੇ ਡਾਲਿਓ।
ਕੀੜੀਆਂ ਬਹੁਤ ਇੱਥੇ ਥੱਲੇ।
ਹੈ ਨਹੀਂ ਯਾਰ, ਇੱਥੇ ਨਹੀਂ ਖਰੀਆਂ, ਹੋਰ ਕਿਤੇ ਜਾਂਦੇ ਆ।
ਲਿਆ ਮੈਂ ਤੋੜਦਾ।
ਨਹੀਂ ਯਾਰ, ਮਿੱਠੀਆਂ ਵੀ ਨਹੀਂ ਇਹ।
ਹੋ ਗਏ ਆਏ ਆ।
ਹੋ ਜਾਂਦਾ ਫੜੀ ਗਿਆ। ਲਓ ਜੀ, ਜਾਮਣਾ ਜੁਮਣਾ ਸਾਨੂੰ ਲੱਭੀਆਂ ਨਹੀਂ, ਅਸੀਂ ਤਾਂ ਘਰੇ ਲੱਗੇ ਬਣਾਉਣ ਕੁਛ ਖਾਣ ਪੀਣ ਲਈ। ਮੈਂ ਕਹਿੰਦਾ ਜਾਮਣਾ ਨਹੀਂ ਤਾਂ ਕੁਛ ਹੋਰ ਹੀ ਬਣਾ ਲੈਂਦੇ ਆ। ਹਾਏ, ਇਹ ਚ ਕੀੜੀਆਂ ਸੀ ਹੈ।
ਕੀੜੀਆਂ ਉਹਦਾ ਥੋੜੀਆਂ ਘੁੰਮਣ ਦੀਆਂ ਆਲੇ ਦੁਆਲੇ।
ਮਰਨਾ ਹੁਣ ਇਹਨਾਂ ਨੇ, ਦੇਖੀ ਅੱਗ ਚ। ਬਸ ਖਾਣ ਲਈ ਹਾਥ ਵੀ ਲੂਣੇ ਪੜਤੇ।
ਲਓ ਜੀ, ਜਾਮਣਾ ਕਿਤੇ ਮਿਲੀਆਂ ਨਹੀਂ, ਸਾਰਾ ਪਿੰਡ ਘੁੰਮ ਲਿਆ।
ਤੇ ਅਸੀਂ ਕਿਹਾ ਚਲੋ ਫਿਰ ਘਰੇ ਹੀ ਚਲੋ, ਘਰੇ ਹੀ ਕੁਛ ਬਣਾਓ।
ਅਸੀਂ ਹੁਣ ਬ੍ਰੈਡ ਪਕੌੜੇ ਤੁਹਾਨੂੰ ਬਣਾ ਕੇ ਦੱਸਣੇ ਆ, ਉਹ ਵੀ ਸਭ ਤੋਂ ਡਿਫਰੈਂਟ ਤਰੀਕੇ ਨਾਲ।
ਤੇ ਥੋੜੇ ਜਿਹੇ ਤੇਲ ਵਿੱਚ।
ਥੋੜੇ ਜਿਹੇ ਤੇਲ 'ਚ ਨਹੀਂ, ਬਹੁਤ ਸਾਰੇ ਤੇਲ ਦੇ ਵਿੱਚ।
ਕਮਾਂਟਰ ਦਾ ਤੇਲ।
ਲਓ ਜੀ, ਚੁੱਲ੍ਹੇ ਤੇ ਕਰਤਾ ਕੰਮ।
ਵਾਹਿਗੁਰੂ।
ਇਹ ਜਿਹੜੇ ਚੁੱਲ੍ਹੇ ਸਾਡੇ ਮੀਂਹ ਕਰਕੇ ਬਾਹਰ ਰਾਤੀ ਭਿੱਜ ਗਏ ਆ, ਇਸ ਕਰਕੇ ਖਰਾਬ ਹੋਏ ਪਏ ਆ ਕੰਮ।
ਆਹੋ, ਹੁਣ ਚੁੱਲ੍ਹਿਆਂ ਨੂੰ ਨਾ ਕਹਿਣ ਲੱਗ ਪਿਓ ਕੁਛ।
ਮੀਂਹ 'ਚ ਰਾਤੀ ਭਿੱਜ ਗਏ ਬਾਹਰ ਹੀ। ਬਾਕੀ ਜਿਹੜਾ ਕੋਈ ਕਹਿੰਦਾ ਕਹੀ ਜਾਣ ਦੋ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਹੁਣ ਕਿਸੇ ਦੀ ਸੋਚ ਨੂੰ ਆਪਾਂ ਨਹੀਂ ਬਦਲ ਸਕਦੇ।
ਲਓ ਜੀ ਕਰਿਆਟੀ, ਹੁਣ ਆਪਾਂ ਕਰਿਆਟੀ ਵਿੱਚ ਪਾਣੀ ਪਾ ਲਿਆ ਆ ਤੇ ਇਹਨੂੰ ਚੰਗੀ ਤਰ੍ਹਾਂ।
ਕਰਿਆਟੀ 'ਚ ਪਾਣੀ ਪਾ ਲਿਆ ਆ ਤੇ ਇੱਧਰ ਆਪਾਂ ਲੂਣ ਮਿਰਚ ਪਾ ਲਓ ਪਹਿਲੇ ਵਿੱਚ।
ਅੱਗ ਬੁਝ ਗਈ।
ਲਓ ਜੀ, ਅੱਗ ਦਿੱਤੀ ਆ ਬਾਲ, ਬਾਲਣ ਸਾਰਾ ਬਾਹਰ ਸੀ।
ਇੱਧਰ ਮੈਂ ਕਰਨ ਦੀ ਆ ਕਰਿਆਟੀ ਨੂੰ ਰੈਡੀ। ਮੈਂ ਹੀ ਬਾਲੀ, ਤੁਸੀਂ ਤੋੜ ਕੇ ਬਾਲਣ ਪਾਇਆ ਹੁਣ।
ਲਓ ਜੀ, ਅੱਜ ਬਲੌਗ ਬਣਾਉਗੀ ਸਾਡੀ ਸਹਿਜ। ਇੱਕ ਇਨਫੋਰਮੇਸ਼ਨ ਦੇਣੀ ਸੀਗੀ ਤੇ ਜਿਹੜੀ ਕੱਲ ਗੱਡੀ ਸੀ ਸਾਡੇ ਮੇਰੇ ਬ੍ਰਦਰ ਦੀ ਸੀਗੀ, ਆਪਾਂ ਦੱਸਿਆ ਵੀ ਸੀਗਾ ਵਿੱਚ, ਪਰ ਫੇਰ ਵੀ ਕੁਝ
ਕਈਆਂ ਨੇ ਮੈਨੂੰ ਲੱਗਦਾ ਅੱਧਾ ਕੁ ਬਲੋ ਦੇਖੀ।
ਕਈਆਂ ਨੇ ਮੋਹਰੇ ਮੋਹਰੇ ਬਲੌਗ ਦੇਖਿਆ, ਪੂਰਾ ਦੇਖਿਆ ਨਹੀਂ, ਤੇ ਉਹਨਾਂ ਨੇ ਸਮਝਿਆ ਕਿ ਇਹਨਾਂ ਦੀ ਗੱਡੀ ਲੈ ਗਏ ਆ, ਤੇ ਉਹ ਵੀ ਸਾਡੀ ਗੱਡੀ ਸੀਗੀ। ਜੇ ਮੇਰੇ ਭਰਾ ਦੀ ਗੱਡੀ ਸੀ, ਸਾਡੀ ਸੀਗੀ ਉਹ ਵੀ, ਇਸ ਕਰਕੇ ਅਸੀਂ ਆਪਣੀ ਗੱਡੀ ਕਿਹਾ ਸੀਗਾ। ਸਾਡੀ ਜਿਹੜੀ ਸਹਿਜ ਦੀ ਗੱਡੀ ਆ ਉਹ ਇੱਥੇ ਖੜੀ ਆ, ਤੇ ਜਿਹੜੀ ਸਾਡੇ ਬ੍ਰਦਰ ਦੀ ਗੱਡੀ ਸੀ ਉਹ ਲੈ ਗਏ, ਸੇਲ ਕਰਤੀ ਆ। ਤੇ ਬਾਕੀ ਅੱਜ ਆਪਾਂ ਬਣਾਉਣ ਲੱਗੇ ਆ ਬ੍ਰੈਡ ਪਕੌੜਾ। ਅੱਜ ਬਣਾਊਗੀ ਸਹਿਜੂ ਸਾਡਾ ਬਲੌਗ। ਸਹਿਜੂ ਜੀ ਲਓ,
ਆਹ ਦੇਖੋ ਕਰਿਆਟੀ ਇੱਦਾਂ ਦੀ ਹੋਣੀ ਚਾਹੀਦੀ ਜਿਹੜੀ ਇੱਦਾਂ ਦੀ ਲੱਗ ਜਾਣੀ।
ਸਹਿਜੂ ਚਲੋ ਬਣਾਓ।
ਮੇਰਾ ਜੀ ਕਰਦਾ।
ਜੀ ਨਹੀਂ ਕਰਦਾ ਉਹ ਖਾਣ ਨੂੰ ਜੀ ਕਰਦਾ ਚਾਕਲੇਟ, ਬ੍ਰੈਡ ਖਾਣ ਨੂੰ ਦਿਲ ਕਰਦਾ ਤੇ ਆਈਸਕ੍ਰੀਮ, ਸਾਰਾ ਕੁਝ ਖਾਣ ਨੂੰ ਦਿਲ ਕਰਦਾ ਨਾ ਕੰਮ ਇੱਦਾਂ ਹੀ।
ਲੂਣ ਪਾਵੇ, ਲੂਣ ਪਾਏ। ਅੱਜ ਤੁਹਾਨੂੰ ਖਿਲਾਉਣੇ ਆ ਬ੍ਰੈਡ ਵਾਲੇ ਪਕੌੜੇ।
ਆ ਫੈਰਨ ਲਵਲੀ ਲੂਣ ਦਾ ਫੈਰਨ ਲਵਲੀ ਬਣ ਤਾਂ ਗਈ, ਹੋਰ ਕਿੱਦਾਂ ਕਰਨੀ ਆ ਆਪਣਾ ਜਿਹਾ।
ਪਾਪਾ, ਮੈਂ ਡਾਕਟਰ ਭੀਮ ਰਾਓ ਦੇਖਣਾ ਸੀਗਾ।
ਲੋ ਜੀ, ਲੂਣ ਵਿੱਚ ਪਾਤਾ। ਸੋਹਣਿਆ ਹੱਦ
ਲੂਣ ਮਿਰਚ।
ਬਿਲਕੁਲ ਸਿੰਪਲ ਤਰੀਕੇ ਨਾਲ ਬਣਾਉਣੇ ਆ ਆਪਾਂ ਪਕੌੜੇ ਬ੍ਰੈਡ ਵਾਲੇ, ਬ੍ਰੈਡ ਗਰਮਾ ਗਰਮ ਬ੍ਰੈਡ।
ਓ ਸ਼ਿਟ, ਉਧਰ ਹੀ ਕੱਢ ਦੇ ਵਿੱਚੋਂ ਉਹਨੂੰ, ਬੁਗੜੀਆਂ ਨੂੰ ਕਰੀ ਜਾਨੀ ਤੂੰ।
ਆ ਗਲਾ ਗਰਮਾ ਗਰਮ ਬ੍ਰੈਡ।
ਲਓ ਜੀ, ਤਵਾ ਧਰ ਦਿੱਤਾ ਹੈ ਉੱਤੇ, ਧਰ ਦਿੱਤਾ, ਰੱਖ ਦਿੱਤਾ, ਕਈ ਕੁਛ ਹੀ ਚੱਲਦਾ ਅੱਜ ਕੱਲ੍ਹ।
ਆਪਾਂ ਬ੍ਰੈਡ ਨੂੰ ਨਾ ਕੱਟਣਾ ਆ, ਨਾ ਆਪਾਂ ਵੱਢਣਾ ਆ, ਬਸ ਇਹਨੂੰ ਪੂਰਾ ਇੱਦਾਂ ਫਾ ਲੈਣਾ ਸਾਫ ਤੇ,
ਨਾ ਵੱਢਣਾ ਆ, ਨਾ ਤੋੜਨਾ ਆ, ਨਾ ਤੋੜਨਾ ਆ,
ਨਾ ਮਰੋੜਨਾ ਆ। ਮੈਂ ਆਈਲਾਈਨਰ ਅੱਜ ਮੈਂ ਪਹਿਲੀ ਵਾਰ ਆਈਲਾਈਨਰ ਲਾਇਆ, ਦੇਖੋ
ਨਾ ਵਿੱਚ ਕੁਛ ਪਾਉਣਾ ਆ। ਆਹ ਦੇਖੋ ਆਈਲੈਂਡਰ ਦਾ
ਸੋਹਣਾ ਲੱਗਦਾ
ਚੜੇਲ ਲੱਗਦੀ।
ਨਹੀਂ ਹੈ।
ਜੱਟ ਸੇਵਿਆਂ ਚੋਂ ਲੰਘੇ ਆ ਚੜੇਲ ਟੱਕਰੀ, ਜਾਣੀ ਬੜੀ ਸੋਹਣੀ ਭੂਤ ਵੀ ਮੇਲ ਟੱਕਰੀ, ਉਹ ਕਹਿੰਦੀ ਜੱਟਾ।
ਲੋ, ਸਵਾਦ ਲਾਉਣ ਦੇ ਪਤਾ ਭੱਜ ਗਈ ਉਹਦੇ।
ਚੜੇਲ ਦਾ ਮਤਲਬ ਹੁੰਦਾ ਪਿਆਰ ਨਾਲ ਕਿਹਾ ਚੜੇਲ,
ਨਾ ਮੈਨੂੰ ਨਹੀਂ ਪਿਆਰਨਾ ਚਾਹੀਦਾ ਜਿਹੜੀ। ਲਓ ਜੀ, ਤੇਲ ਪਾਵੋ ਪਹਿਲਾਂ।
ਤੇ ਹੋਰ ਪਿਆਰ ਨਾਲ ਕਹਿਣਾ ਹੈਗਾ। ਬੁਗੜੀ ਕੋਈ ਹੋਰ ਕਹਿਣਾ ਪਿਆ, ਤੇ ਹੋਰ ਕੀ ਕਹਿੰਦੇ ਹੁੰਦੇ,
ਸੁੰਡੀ ਕੋਈ ਹੋਰ ਕਹਿਣ ਲੱਗ ਪਿਆ।
ਸੁੰਡੀ ਕੋਈ ਹੋਰ ਕਹਿਣਾ ਪਿਆ। ਇੱਕ ਹੋਰ ਕੀ ਸੀਗਾ ਭਰਾਵਾ, ਗੁੱਸਾ ਨਾ ਕਰਿਓ, ਉਹਦੇ ਮਜ਼ਾਕ ਕਰਦੇ ਹਾਂ। ਤੇ ਹੋਰ ਕੀ ਹੋਏਗਾ?
ਹੋਰ ਸੀ ਇੱਕ
ਕਾਕਾ, ਮੇਰਾ ਕਾਕਾ, ਮੇਰਾ ਕਾਕਾ,
ਕਾਕੇ ਓਏ, ਕਾਕੇ ਓਏ, ਓ ਕਾਕੇ।
ਮੇਰਾ ਕਾਕਾ ਇਹ ਕੀ ਕੱਢਦਾ, ਪਕੌੜੇ ਕੱਢਦਾ ਕਾਕਾ।
ਆਹ ਦੇਖੋ, ਏਦਾਂ ਸਾਰੇ ਨਾ ਇਹਨੂੰ ਲਬੇੜ ਲੈਣਾ, ਏਦਾਂ ਲਬੇੜਨਾ ਇਹਨੂੰ ਕਿ ਬ੍ਰੈਡ ਚੋਂਦਾ ਹੋਵੇ ਏਦਾਂ।
ਕਾਕਾ ਕੋਈ ਹੋਰ ਕਹਿਣਾ ਪਿਆ। ਹੁਣ ਆਪਾਂ ਦੱਸੋ ਕੀ ਕਹੀਏ?
ਹਾਂਜੀ, ਤੁਸੀਂ ਵੀ ਖਾਣੇ ਆ?
ਰੁਕ ਜਾ।
ਕਾਹਨੂੰ ਪਾਣਾ ਲੈਣ ਦੇ। ਚੰਗੀ ਤਰ੍ਹਾਂ ਇਹਨੂੰ ਭੇਂ ਕੇ ਨਾ ਏਦਾਂ ਬ੍ਰੈਡ ਨੂੰ।
ਆਹ ਲਓ ਜੀ, ਧਰਨ ਅੱਗੇ ਉੱਪਰ। ਆਹ ਲਓ ਜੀ, ਧਰਤਾ ਪਹਿਲਾ ਪਕੌੜਾ ਧਰ ਦਿੱਤਾ ਆ ਪ੍ਰਮਾਤਮਾ ਦੀ ਕਿਰਪਾ ਨਾਲ।
ਜੈ ਜੈ ਹੋ, ਜੈ ਹੋ। ਏਦਾਂ ਏਦਾਂ ਬਣਾਇਆ ਕਰੋ, ਥੋੜੇ ਘੱਟ ਤੇਲ ਵਿੱਚ ਨਿਕਲ ਜਾਂਦਾ, ਨਾਲੇ ਵਧੀਆ। ਉਹ ਕਰਸ਼ੀ ਲੈ ਕੇ ਆਓ ਛੇਤੀ।
ਲਓ ਜੀ, ਇੱਕ ਸਾਈਡ ਕਰਤੀ ਇਹਦੀ, ਦੂਜੀ ਸਾਈਡ ਕਰਨੀ ਆ।
ਖਾਣਾ ਆਸਾਨ ਨਹੀਂ ਹੈ ਬੇਟਾ।
ਤੇ ਸਹਿਜੂ ਨੂੰ ਲੈ ਕੇ ਆਏ ਆਪਾਂ। ਸਹਿਜੂ ਮੰਨਦੀ ਨਹੀਂ ਪਈ ਅੱਜ, ਭੁੰਨ ਚੜ ਗਈ ਆ।
ਆਈ ਕਿ ਸਹਿਜ ਨਾਲੇ ਦੇਖੀ ਜਾ ਤੇ ਨਾਲੇ ਮੂੰਹ 'ਚ ਪਾਣੀ ਤੇਰੇ ਨਿਕਲੇ।
ਲਓ ਜੀ, ਪਲੇਟ ਲੈ ਕੇ ਆਵਾਂ ਹੁਣ।
ਪਲੇਟ। ਹੁਣ ਕਹਿਣਾ ਪੂਰਾ ਸਮਾਨ ਲੈ ਕੇ ਬੈਠੀ ਆ ਕਰ।
ਪੂਰਾ ਲੈ ਕੇ ਬੈਠਿਆ ਕਰ ਪੂਰਾ। ਆ ਲਓ ਜੀ ਪਲੇਟ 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 ਇਹ 'ਚ ਹੀ ਰੱਖ ਲੈਂਦੇ ਆ। ਫਿਰ ਚਾਹ ਵੀ ਰੱਖਣੀ ਆਪਾਂ,
ਚਾਹ ਵੀ ਚੁੱਲ੍ਹੇ ਤੇ ਬਣਾ ਕੇ ਦਿਖਾਉਂਦੇ ਤੁਹਾਨੂੰ ਸਾਰਿਆਂ ਨੂੰ।
ਚਾਹ ਵੀ ਚੁੱਲ੍ਹੇ ਦੀ ਬਣਾਉਂਦੇ ਆ,
ਚੁੱਲ੍ਹੇ ਦੀ ਸਾਡੀ ਜਿਹੜੀ ਕਾਲੀ ਪਤੀਲੀ ਜਿਹੀ ਪਤੀਲੀ ਹੈ ਨਾ, ਉਹਦੇ ਵਿੱਚ।
ਕਾਲੀ ਪੀਲੀ ਪਤੀਲੀ 'ਚ ਬਣਾਉਂਦੇ ਆ।
ਚੁੱਲ੍ਹੇ ਵਾਲੀ ਪਤੀਲੀ ਸਾਡੀ ਉਹ, ਕਾਲੀ ਪੀਲੀ ਨਹੀਂ ਉਹ।
ਬਸ ਕਰ ਹੁਣ, ਲੂਈ ਜਾਣਾ ਉਹਨੂੰ।
ਨਹੀਂ, ਜਦੋਂ ਡੈਡੀ ਉਹਨਾਂ ਨੇ ਬਲੌਗ ਦੇਖਣੇ ਆ, ਡੈਡੀ ਉਹਨਾਂ ਨੇ ਕਹਿਣਾ ਪਿੱਛੇ ਸਭ ਕੁਝ ਖਾਂਦੇ ਸੀ ਕੱਢ ਕੱਢ ਇਹ। ਲਓ ਜੀ, ਏਦਾਂ ਤੁਹਾਡਾ ਨਾ ਜਿਹੜਾ ਤੇਲ ਆ ਉਹ ਵੀ ਨਿਚੋੜ ਹੋ ਜਾਣਾ ਚੰਗੀ ਤਰ੍ਹਾਂ।
ਬਾਪੂ ਨੂੰ ਉੱਦਾਂ ਵੀ ਨੀ ਦੇਣੇ ਸੀਗੇ ਤੜੇ। ਸੱਚ ਬਾਪੂ ਨੂੰ ਉਹ ਮੰਗਾਉਣੇ ਸੀ ਅਸੀਂ, ਹੁਣ ਫਰੂਟੀਆਂ ਮੰਗਾ ਲਈਆਂ, ਉਹ ਮੰਗਾਉਣੇ ਸੀ ਗੁਲਾਬ ਜਾਮਣ,
ਸਵਾਦ ਹੁੰਦੀ ਆ।
ਦੇਸੀ ਘਿਓ 'ਚ ਹੁੰਦੀਆਂ ਸਾਰੀਆਂ, ਲੱਡੂ ਵੀ।
ਹਾਂ ਹਾਂ, ਅੱਛਾ
ਉੱਧਰ ਬਣ ਜਾਂਦੇ ਕਿ ਨਹੀਂ,
ਯਾਰ, ਉਦੋਂ ਤੱਕ ਨੂੰ ਜਦੋਂ ਤੱਕ ਡੈਡੀ ਹੁਣਾਂ ਨੇ ਉਹ ਉਧਰੋਂ ਸਮਾਨ ਉਹ ਲੱਗਣਾ ਰਹਿੰਦਾ।
ਆਉਣ ਅੱਗੇ ਲੈਂਦੇ ਹੁੰਦੇ ਉਹ।
ਲਓ ਜੀ, ਸਾਡਾ ਪਹਿਲਾਂ ਤਿਆਰ ਹੋ ਗਿਆ ਆ।
ਜਾਂ ਬਰਗਰ ਖਾਣੇ ਵਾਲਾ।
ਉੱਥੇ ਤਾਂ ਬਰਗਰ ਵੀ ਹੁੰਦੇ। ਹੂੰ।
ਜਾਵਾਂਗੇ ਫਿਰ ਕਿਸੇ ਦਿਨ ਜਾ ਕੇ ਆਉਂਦੇ ਆ,
ਹੁਣ ਅਸੀਂ ਜਿਹੜਾ ਤੇਲ ਬਚਿਆ ਨਾ, ਇਹਦੇ ਵਿੱਚ ਦੂਜਾ ਕੱਢ ਲੈਣਾ।
ਇੱਕ ਦੋ ਬਲੌਗ ਬਣਾ ਕੇ ਰੱਖਾਂਗੇ, ਫਿਰ ਜਾ ਕੇ ਆਵਾਂਗੇ।
ਥੋੜਾ ਤੇਲ ਲੱਗਦਾ ਇਦਾਂ, ਬਿਲਕੁਲ ਥੋੜੇ ਤੇਲ ਚ। ਆਹ ਦੇਖ ਲਓ, ਇੰਨਾ ਕੋਲੀ ਚ ਪਾਇਆ ਉਹ, ਮੈਨੂੰ ਲੱਗਦਾ ਨਵੀਂ ਬੋਤਲ ਦੀ ਲੋੜ ਨਹੀਂ ਪੈਣੀ।
ਇਹ ਜੰਮੀ ਤੇ ਟੇਸਟੀ ਆਪਾਂ ਬਣਾਏ ਅੱਜ, ਤੇ ਸਾਨੂੰ ਕਮੈਂਟ ਵੀ ਬਹੁਤ ਸਾਰੇ ਆ ਰਹੇ ਸੀ ਤੇ ਮੈਸੇਜ ਵੀ ਆ ਰਹੇ ਸੀਗੇ ਕਿ ਬ੍ਰੈਡ ਪਕੌੜੇ ਜ਼ਰੂਰ ਕੱਢ ਕੇ ਦੱਸਿਓ।
ਕਿ ਇਹੀ ਬਣਾਓ, ਇਹੀ ਬਣਾਓ।
ਤੇ ਕੱਢਣੇ ਆਪਾਂ ਹੋਰ ਵੀ ਤਰੀਕੇ ਨਾਲ ਸੀਗੇ, ਬਟ ਗਰਮੀ ਬਹੁਤ ਜ਼ਿਆਦਾ ਆ ਤੇ ਸਿੰਪਲ ਬ੍ਰੈਡ ਪਕੌੜਾ ਕੱਢਿਆ ਅੱਜ ਅਸੀਂ।
ਨਾਲੇ ਮੈਨੂੰ ਦੱਸਿਓ ਕਿ ਮੇਰਾ ਤਰੀਕਾ ਵਧੀਆ ਲੱਗਾ ਬ੍ਰੈਡ ਕੱਢਣ ਦਾ।
ਤਵਾ ਪਕੌੜਾ ਕੱਢਿਆ ਜੀ ਆਪਾਂ ਅੱਜ, ਤਵਾ ਪਕੌੜਾ,
ਤਵਾ ਪਕੌੜਾ ਨੀ, ਤਵਾ ਬ੍ਰੈਡ ਪਕੌੜਾ।
ਬ੍ਰੈਡ ਪਕੌੜਾ ਤਵਾ ਨਾਲ ਜਾਮਣ।
ਨਾਲ ਜਾਮਣਾ ਗਏ ਸੀ ਲੈਣ, ਬਟ ਗੱਲ ਹੀ ਨਹੀਂ ਬਣੀ। ਹੁਣ ਕਈ ਇਹ ਬਸ
ਕਈ ਕਹਿੰਦੇ ਵਿੱਚ ਕਿ ਵਿਊ ਦੇ ਚੱਕਰਾਂ 'ਚ ਨਹੀਂ ਇੱਦਾਂ ਲਿਖਤਾ ਗੱਡੀ, ਉਹ ਭਰਾਵਾ ਉਹ ਵੀ ਗੱਡੀ ਸਾਡੀ ਸੀਗੀ,
ਉਹ ਸਾਡੀ ਆ ਗੱਡੀ, ਉਹ ਵੀ ਕਿਹੜਾ ਗਵਾਂਢੀਆਂ ਦੀ।
ਭਰਾ ਕਿਹੜਾ ਬਗਾਨਾ ਆ।
ਆਹ, ਮੇਰਾ ਜੇਠ ਸੀ ਪਤਾ,
ਨਾ।
ਮੇਰੇ ਜੇਠ ਦੀ ਗੱਡੀ ਸੀ।
ਲਓ ਜੀ, ਹੁਣ ਕੀ ਬਣ ਰਿਹਾ ਹੋਰ ਨਾਲੇ ਤੇ ਹੋਰ ਕੀ ਬਣਾਉਣਾ?
ਨਾਲ ਗਰਮਾ ਗਰਮ
ਚਾਹ
ਚਾਏ। ਪਹਿਲਾਂ ਮਾੜਾ ਜਿਹਾ ਖਾ ਕੇ ਦੇਖਣਾ ਲੂਣ ਮਿਰਚ ਠੀਕ ਆ।
ਦੇ ਤੋੜ ਕੇ, ਤੋੜ ਕੇ ਦੇ ਥੋੜਾ ਜਿਹਾ।
ਗਰਮ ਗਰਮ ਹੀ ਪਾ ਦੂੰ ਮੂੰਹ 'ਚ। ਮੈਂ ਵੀ ਦੇਖ ਲਵਾਂ ਲੂਣ ਮਿਰਚ ਠੀਕ ਆ।
ਤੇਲ ਪਾ, ਤੇਲ।
ਵਾਹਿਗੁਰੂ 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 ਵਾਹਿਗੁਰੂ। ਪਾ ਤਾ ਤੇਲ ਏਦਾਂ ਇੰਨਾ ਕੁ ਤੇਲ ਰੱਖ ਰਹੇ ਪਕੌੜੇ 'ਚ, ਫੇਰ ਹੀ ਟੇਸਟ ਆਉਣਾ, ਉੱਦਾਂ ਫਿਰ ਜਲੇ ਇਹਦਾ ਆਈ ਜਾਣਾ।
ਹੋਰ
ਰੁਕ ਜਾ, ਲੱਗ ਲੈਂਦੇ ਸੇਕ, ਕਿਉਂ ਛਿੱਟੇ ਪਵਾਈ ਜਾਣੇ।
ਲੱਗ ਗਿਆ ਯਾਰ।
ਤੇ ਤੁਹਾਨੂੰ ਰਿਵਿਊ ਵੀ ਦੇਣਾ ਇਹਦਾ, ਚਾਹ ਬਣਾ ਕੇ ਨਾਲ ਰੈਡੀ ਕਰਕੇ ਰਿਵਿਊ ਵੀ ਦਵਾਂਗੇ, ਕਿਉਂਕਿ ਰਿਵਿਊ ਆ
ਮੰਮੀ ਹੁਣਾਂ ਦਾ ਦਵਾਵਾਂਗੇ।
ਤੇ ਮਾਤਾ ਦੇ ਦੇਗੀ, ਰਿਵਿਊ ਦਿੰਦੀ ਆ।
ਮੂੰਹ 'ਚ ਹੁਣ ਪਾਣੀ ਆਉਂਦੇ ਆ ਉਹਦੇ ਅੰਦਰ ਡੱਡੀ।
ਡੋਗੀ ਬਾਹਰ ਦੇਦਾ ਪਿਆ, ਲਿਆ ਡੋਗੀ ਨੂੰ ਦੇ ਕੇ ਆਵਾਂ ਇੱਕ।
ਆ ਰਿਹਾ ਤੇ ਲੋ ਜਿਹੜਾ ਵੱਧਾ ਪਿਆ।
ਪਹਿਲਾਂ ਪਕੌੜਾ ਦੇ ਦੇ ਡੋਗੀ ਨੂੰ, ਪਹਿਲੇ ਤਾਂ ਅਸੀਂ ਖਾ ਲਿਆ। ਚੱਲ ਦੇ ਦੇ ਡੋਗੀ ਨੂੰ ਚੋਂ, ਉਹ ਵੀ ਕਿਹੜਾ ਕਿਤੇ ਬਗਾਨਾ। ਓਏ ਕਾਲੂ ਲੈ ਫੜ ਓਏ, ਠੰਡਾ ਹੋ ਲੈਂਦੇ ਪੁੱਤ, ਠੰਡਾ ਹੋ ਲੈਂਦੇ, ਰੁਕ ਜਾ।
ਉਹ ਤਾਂ ਭੁੰਨੀ ਆ ਹੁਣ ਹਨਾ।
ਦੋ ਦੋ ਪਾ ਦੇ,
ਅੱਗ ਬਾਲਦੀ ਥੱਲੇ
ਏਦਾਂ ਰਚਦਾ ਹੋਣਾ ਤੇਲ ਵੀ ਨਿਕਲਦਾ।
ਨਿਕਲਦਾ ਹੁੰਦਾ। ਤੇਰੀ ਜੀ ਆ ਬ੍ਰੈਡ ਹੀ ਟੁੱਟ ਗਿਆ।
ਚੱਲ ਕੋਈ ਟੁੱਟਾ ਹੀ ਪਾ ਦੇ, ਮੈਂ ਡੋਗੀ ਨੂੰ ਦੇ ਕੇ ਆਇਆ, ਠੰਡਾ ਹੋ ਗਿਆ। ਕਾਲੂ ਓਏ ਪੁੱਤ ਆ ਜਾ ਮੇਰਾ ਬੁਗੜਾ, ਉਹ ਤੁਹਾਡੀ ਬੁੰਗੜੂ ਆ ਜਾ, ਲੈ ਚੱਕ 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 ਚੱਕ। ਆ ਤੂੰ ਡੱਬੇ 'ਚ ਕੀ ਪਾਇਆ ਬਾਂਗੜੂ? ਆ ਫੜ, ਆ ਜਾ ਆ ਜਾ ਛੇਤੀ ਆ ਜਾ, ਚੱਲ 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 ਚੱਲ, ਖਾ ਲਾ ਖਾ ਲਾ ਛੇਤੀ ਛੇਤੀ। ਇਹ ਬਾਅਦ ਚੋਂ ਖਾਂਦਾ ਨਾ ਜਦੋਂ ਚੱਲ ਜਾਈਏ। ਬਹੁਤ ਤੇਜ਼ ਆ ਟੁੱਟੀ ਇਹ। ਕਾਲੂ ਦੇਖਿਆ ਆ ਗਿਆ, ਬਹੁਤ ਤੇਜ਼ ਆ, ਜਦੋਂ ਚੱਲ ਜਾਈਏ ਫੇਰ ਖਾਂਦਾ ਇਹ।
ਹੁਣ ਦੋ ਦੋ ਪਾਉਣ ਲੱਗ ਪਏ ਆ ਅਸੀਂ।
ਬਾਈ ਕੀ ਗੱਲ ਆ ਆਪਣੇ ਲਈ
ਜੈਸਿਕਾ ਸਾਡੀ ਸੋ ਗਈ ਆ। ਆ ਅੰਦਰ ਆ ਦੋ ਇਹਨੂੰ।
ਬਣਾ ਲਾ, ਉਹ ਜਿਹੜਾ ਗਰਮੀ 'ਚ ਖੜਾ ਉਹਨੂੰ ਪਕੌੜੇ ਮਿਲਣੇ ਆ ਬਸ।
ਜਿਹੜੀ ਬੈਠੀ ਆ।
ਆ ਜਿਹੜਾ ਗਰਮੀ 'ਚ ਹੈਗਾ ਉਹਨੂੰ ਮਿਲਣੇ ਆ।
ਚਲੋ ਹੁਣ ਚੁੱਲ੍ਹੇ ਤੇ ਚਾਹ ਬਣਾਉਣੇ ਆ,
ਚਾਹ ਦਾ ਪਾਣੀ ਲੈ ਕੇ ਆਉਣਾ ਮੈਂ, ਚਾਹ ਬਣਾਉਂਦੇ ਆ। ਲਓ ਜੀ, ਰੱਖ ਦਿੱਤਾ ਆ ਪਤੀਲੀ 'ਚ ਪਾਣੀ ਤੇ ਚਾਹ ਵੀ ਨਾਲ ਨਾਲ ਰੈਡੀ ਹੋਊਗੀ ਤੇ ਪਕੌੜੇ ਤਾਂ ਨਾਲ ਰੈਡੀ ਆ।
ਨਾਲ ਨਾਲ ਪਕੌੜੇ।
ਤੇ ਅਮਨ ਦਾ ਗਰਮੀ 'ਚ ਹੋ ਗਿਆ ਬੁਰਾ ਹਾਲ। ਤੇ ਵੀਡੀਓ ਨੂੰ ਫੁੱਲ ਦੇਖਿਓ, ਬਲੌਗ ਕਰਿਆ ਕਰੋ ਜਰੂਰ। ਤੇ ਆਪਾਂ ਅੱਜ ਬਣਾਏ ਬ੍ਰੈਡ ਪਕੌੜੇ।
ਸ਼ੇਅਰ ਜ਼ਰੂਰ ਕਰਿਆ ਕਰੋ ਜਿਹੜੇ ਜਿਹੜੇ ਤੁਹਾਨੂੰ।
ਸ਼ੇਅਰ ਕਰਨ ਦੇ ਨਾਲ ਇਦਾਂ ਕਿ ਸਾਡੀ ਜਿਹੜੀ ਵੀਡੀਓ ਵੱਧ ਤੋਂ ਵੱਧ ਜਾਣ ਚੱਲ ਜਾਂਦੀ ਆ ਤੇ ਸਾਡਾ ਹੋਰ ਹੌਸਲਾ ਵੱਧਦਾ ਆ ਬਲੌਗ ਬਣਾਉਣ ਦੇ ਵਿੱਚ। ਤੇ ਚੱਕਰ ਇਹ ਆ, ਗਰਮੀ ਬਹੁਤ ਜ਼ਿਆਦਾ, ਗਰਮੀ ਬਹੁਤ ਜ਼ਿਆਦਾ।
ਤੁਸੀਂ ਗਰਮੀ ਗਰਮੀ ਕਰਦੇ ਰਿਹਾ ਕਰੋ। ਹੁਣ ਕੀ ਕਰਨ, ਤੁਹਾਨੂੰ ਏਸੀ ਲਗਾਉਣਾ?
ਕੋਈ ਗੱਲ ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਐਸੀ ਲੱਗੂਗਾ ਇੱਕ ਦਿਨ।
ਆਪਾਂ ਕਿੰਨੇ ਜਾਣੇ? 1 2 3 3 3 6 ਪਕੌੜੇ ਚਾਹੀਦੇ ਨੇ ਸਾਨੂੰ। ਇਹ ਸਾਈਡ ਵੀ ਆ 4 8 2 4 6 ਹੋਏ, ਦੋ ਹੋਰ ਕੱਢਣੇ ਪੈਣੇ ਆ।
ਪਕੌੜਿਆਂ ਦੀ ਵੇਟ ਦੇਖਦੇ ਆ ਕੌਣ ਕੌਣ ਵੇਟ ਕਰ ਰਿਹਾ ਅੰਦਰ ਪਕੌੜਿਆਂ ਦੀ। ਇੱਧਰ ਪਕੌੜੇ ਵੇਟ ਕਰ ਰਹੇ ਆ, ਜੱਸੂ ਸਾਡੀ ਸੌਂ ਗਈ ਆ। ਇੱਧਰ ਇਹ ਪਕੌੜੇ ਵੇਟ ਕਰ ਰਹੀ ਆ। ਪਕੌੜੇ ਖਾਣੇ, ਚਾਹ ਪੀਣੀ ਨਾਲ?
ਪਕੌੜੇ ਖਾਣੇ ਹੀ ਆ।
ਚਾਹ ਪੀਣੀ?
ਆਹੋ।
ਚਾਹ ਵੀ ਪੀਣੀ ਆ, ਪਕੌੜੇ ਵੀ ਖਾਣੇ ਆ। ਚਲੋ ਜੀ
ਮੰਮੀ ਤਾਂ ਵੀ ਕਹਿਣਗੇ ਲੈ ਕੇ ਦੂੰਗੀ।
ਚੱਲ।
ਰੈਸਪੀ ਬਣਾਉਣ ਲੱਗੇ ਅੱਜ।
ਅੱਜ ਬਣਦਾ ਬ੍ਰੈਡ ਪਕੌੜਾ। ਦੇਖੋ ਚਾਹ ਪੀ ਬਣ ਗਏ ਮੇਰੇ ਤਾਂ ਪਕੌੜੇ।
ਬ੍ਰੈਡ ਪਕੌੜੇ।
ਚਾਹ ਸਰੀਆ ਰੱਖਣਾ ਪੈਣਾ ਫਿਰ ਸਾਨੂੰ।
ਸਹਿ ਤੈਨੂੰ ਪਸੰਦ ਆ ਬ੍ਰੈਡ ਪਕੌੜਾ?
ਹਾਂਜੀ ਹਾਂਜੀ, ਮੈਨੂੰ ਤਾਂ ਸਾਰਾ ਕੁਝ ਪਸੰਦ ਆ।
ਚਲੋ ਪਾਪਾ ਹੁਣ ਲੱਗੇ ਚਾਹ ਬਣਾਉਣ।
ਮਿਲਣੀ ਨਾ ਪਾਪਾ ਬਣਾਇਓ।
ਕਾਹਤੋਂ?
ਮੈਂ ਨਹੀਂ ਪੀਣੀ, ਮੈਂ ਜੀ ਨਹੀਂ ਕਰਦਾ।
ਚੁੱਲ੍ਹੇ ਤੇ ਚੱਲੂਗਾ ਸਾਰਾ ਕੁਝ ਕੰਮ,
ਚੁੱਲ੍ਹੇ ਤੇ ਚੱਲੂ ਅੱਜ ਦੇਸੀ ਚੁੱਲ੍ਹਾ ਕਾਮਯਾਬ ਸਾਡਾ।
ਚੁੱਲ੍ਹੇ ਤੇ ਚੱਲੂਗਾ ਇਹ ਕੰਮ ਸਾਰਾ। ਚਾਹ ਬਣ ਗਈ ਆ, ਚਾਹ ਤੇ ਬਣ ਗਈ ਆ।
ਇੱਧਰ ਚਾਹ ਬਣਦੀ ਪਈ ਆ।
ਚਾਹ ਕਿਹਨੂੰ ਕਿਹਨੂੰ ਪਸੰਦ ਆ ਚੁੱਲ੍ਹੇ ਦੀ? ਚਾਹ ਕਿਹਨੂੰ ਕਿਹਨੂੰ ਪਸੰਦ ਚੁੱਲ੍ਹੇ ਦੀ?
ਚੁੱਲ੍ਹੇ ਦੀ, ਚੁੱਲ੍ਹੇ ਦੀ, ਚੁੱਲ੍ਹੇ ਦੀ, ਚੁੱਲ੍ਹੇ ਦੀ।
ਚੁੱਲ੍ਹੇ ਦੀ ਚਾਹ ਦੱਸੋ ਮੈਨੂੰ। ਪਾਣੀ ਹਾਲੇ ਤੱਕ ਹੈਗਾ ਆ।
ਦਾਦੀ, ਦਾਦੀ, ਉੱਠ ਕੇ ਬੈਠੋ, ਉੱਠ ਕੇ ਬੈਠੋ ਦਾਦੀ, ਬੈਠੋ ਉੱਠ ਕੇ, ਉੱਠ ਕੇ ਬੈਠੋ, ਉੱਠ ਕੇ ਬੈਠੋ।
ਇੱਕ ਮਿੰਟ ਆਇਆ ਸੀ ਜੀ, ਆਪਣੇ ਸੱਸ ਨੂੰ ਕਹੋ ਕਿ ਸਾਨੂੰ ਰੈਸਪੀ ਬਣਾ ਕੇ ਦੱਸੇ ਕੋਈ। ਆ ਕੰਨ ਦਾ ਪੜਦਾ ਪੜਨਾ। ਕਹਿੰਦੇ ਸੱਸ ਦੇ ਹੱਥਾਂ ਦੀ ਰੈਸਪੀ ਖਾ ਇੱਕ ਵਾਰੀ ਬਣਾ ਕੇ ਦਿਖਾ ਲਿਓ ਸਾਨੂੰ, ਕਿੱਦਾਂ ਦੀ ਬਣਾਉਂਦੀ ਸੱਸ ਤੁਹਾਡੀ।
ਅੱਛਾ, ਬਣਾ ਲਾਂਗੇ ਕਿਸੇ ਦਿਨ।
ਕੀ ਬਣਾਉਂਗੀ ਮਾਤਾ ਸਾਡੀ? ਚੌਲ ਬਣਾਉਂਦੀ ਬਹੁਤ ਸਪੈਸ਼ਲ ਜੀ, ਜਰਦੇ ਵਾਲੇ।
ਜਰਦੇ ਆ ਚੌਲ ਬਣਾ ਕੇ ਦਓ।
ਜਰਦੇ ਵਾਲੇ ਚੌਲ ਕਹਿੰਦੇ ਤੁਹਾਨੂੰ ਬਣਾ ਕੇ ਦਿਖਾ ਲਾਂਗੇ। ਆ ਲੈ ਲਾ ਉੱਠ ਕੇ।
ਉਹ ਤੇ ਆ ਕੇ ਦੇ।
ਉਹ ਲੈ ਲਾ, ਕਾਂ ਹੀ ਲੈ ਗਿਆ ਪਕੌੜੇ ਚੱਕ ਕੇ ਸਾਰੇ।
ਮੇਰੇ ਬ੍ਰੈਡ ਵਗੈਰੇ ਖਾਣ ਖਿਲਾ ਦੇ।
ਕਿੱਥੇ ਆ?
ਲੈ ਗਿਆ ਇੱਕ।
ਲੈ ਮੈਂ ਲੈ ਕੇ ਆਉਣਾ ਕਾਂ ਤੇ ਜਾ ਕੇ।
ਜਾਓ ਲੈ ਕੇ ਆਓ।
ਤੇ ਕੱਢੀ ਮੋਟਰਸਾਈਕਲ ਚਾਬੀ ਚੱਕੀ ਮੇਰੇ।
ਉਹ ਉੱਡ ਕੇ ਗਿਆ ਕਿਤੇ ਨਾ ਕਿਤੇ। ਇਹ ਕੱਪੜੇ ਦੇਖੋ ਮੇਰੇ ਢੇਰ। ਅੰਮੀ ਪਾਣੀ ਚ ਕੱਢੇ ਸੀ ਇਹ। ਹੈ ਅੰਮੀ?
ਮੈਂ ਇੱਕ ਵਾਰੀ ਸਿੱਟ ਤੇ ਸਾਰੇ ਵਿੱਚ ਚੱਕ ਕੇ।
ਦੇ ਲਾ ਪਕੌੜਿਆਂ ਤੋਂ ਬਾਅਦ ਚਾਹ ਕੰਮ ਲੱਗ ਗਈ। ਪਿੰਡਾਂ ਦੇ ਕੰਮ ਇੱਦਾਂ ਦੇ ਹੁੰਦੇ ਆ, ਇੱਕ ਥਾਂ ਤੋਂ ਉੱਠੋ ਦੂਜੀ ਥਾਂ ਲੱਗ ਜਾਓ।
ਸ਼ਹਿਰਾਂ 'ਚ ਕਿਹੜਾ ਆਪਣੇ ਆਪ ਧੋ ਹੁੰਦੇ ਆ, ਉਹ ਧੋਣੇ ਪੈਂਦੇ ਆ।
ਕੀ
ਸ਼ਹਿਰਾਂ 'ਚ ਕਿਹੜਾ ਆਪਣੇ ਆਪ ਧੋ ਹੁੰਦੇ ਆ। ਚਾਹ ਹੋ ਗਈ ਰਿੱਝ ਚ ਕਮਲੀ ਤੇ ਆਪਾਂ ਪਾ ਦਈਏ ਵਿੱਚ ਇਹਦੇ।
ਖੋ ਫਾਹਾ ਵੱਢ ਹੁੰਦਾ,
ਆ ਫਾਹਾ ਵੱਢ ਹੁੰਦਾ? ਕੱਪੜੇ ਧੋਂਦੇ ਆ।
ਫਾਹਾ ਵੱਢ ਹੁੰਦਾ ਵਾ।
ਧੋ ਆਪੂ ਧੋ।
ਤਾਂ ਉਹ ਆਪੂ ਫਾਹਾ ਵੱਡਿਆ ਜੋ ਜਾਇਆ ਹੈ। ये प्यारा कोई अब मैंने सूट भी धो लिया। ਧੋਤਾ ਨਾ ਦੇਖਿਆ ਮੇਰੀ ਮੰਮੀ ਕਿੰਨੀ ਕਮਾਲ ਆ।
ਹਾਲੇ
ਹੱਲ ਤੋੜੀ ਤੋੜ ਤੋੜਤੀ ਦਾਦੀ, ਤਾਰ ਤੋੜਤੀ ਮੰਮਾ ਨੇ।
ਹੋਰ
ਹੋਰ।
ਕੱਪੜੇ ਦਾ ਢੇਰ ਹੀ ਲੱਗਾ ਸੀ ਪਾਪਾ।
ਪਾਪਾ ਕੀ ਕਰਦੇ ਪਏ ਆ? ਖੰਡ ਪਾਉਂਦੇ ਵਿੱਚ ਚ।
चाय बनती है, चाय और चाय बनती।
ਯਾਰ ਯਾਰ, ਪਾਪਾ ਕੂਲਰ ਤਾਂ ਚਲਾਵੋ।
ਨਾ ਤੇਰਾ ਕੁੱਲ ਤੋਂ ਆਵਾਜ਼ ਆਉਣੀ ਹੈ।
ਆ ਭਾਈ ਮਿੱਤਰੋ, ਸਾਡੀ ਮਿਹਨਤ ਦਾ ਫਲ ਆ ਚੁੱਕਿਆ ਆ। ਬ੍ਰੈਡ ਪਕੌੜਾ ਤੇ ਨਾਲ ਚੁੱਲ੍ਹੇ ਵਾਲੀ ਗਰਮਾ ਗਰਮ ਚਾਹ, ਚੁੱਲ੍ਹੇ ਦੇ ਬ੍ਰੈਡ। ਵਾਹ, ਨਹੀਂ ਹੋਇਆ। ਮੰਮੀ ਆ ਜਾ।
ਹਲੋ।
ਦੇਖੋ,
ਦੇਖਿਓ ਕਿੱਦਾਂ ਲੱਗਾ। ਸੌਸ ਹੈ ਨਹੀਂ ਸਾਡੇ। ਵਾਹ,
ਟੇਸਟੀ ਆ, ਸਵਾਦ ਆ।
ਨਹੀਂ ਅੰਮਾ,
ਚੁੱਲ੍ਹੇ ਦੀ ਬਣੀ ਚਾਹ।
ਅੰਮਾ ਸਾਡੇ ਕੂਲਰ ਵੀ ਇੱਕ ਨਿਆਣ ਲੈ ਕੇ ਆਇਆ ਸੀ, ਨਾਲ ਸੌਸ ਤੇ ਨਾਲ ਇਹ ਬਹਿ ਗਏ।
ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਬਣਾ ਕੇ ਦੇਖਿਓ ਘਰ ਦੇ ਵਿੱਚ, ਬਹੁਤ ਵਧੀਆ ਬਣਦੇ ਆ।
ਬਹੁਤ ਸੌਖੇ ਤਰੀਕੇ ਨਾਲ ਬਣਦੇ ਆ। ਨਾਲੇ
ਤਵਾ ਪਕੌੜਾ ਅਲੱਗ ਹੀ ਬਣਦਾ ਸਾਰਿਆਂ ਦਾ।
ਨਾਲੇ 10 ਮਿੰਟਾਂ ਦਾ ਟੇਸਟ ਬਹੁਤ ਅਲੱਗ ਹੁੰਦਾ। ਬਹੁਤ ਟੇਸਟ ਲੱਗੇ।
ਇਹ ਨਾਲ ਸੀਗੀ ਸੌਸ ਆਈ, ਉਹ ਦੇਖੋ ਹੈਗੀ ਪਈ,
ਮੰਮੀ ਕਹਿੰਦੇ ਆ ਨਹੀਂ।
ਸ਼ਾਇਦ ਪਈ ਹੋਵੇ, ਦੇਖਣੀ ਪੈਣੀ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੀ ਟਰਾਈ ਕਰਕੇ ਦੇਖਿਓ ਆਪਣੇ ਘਰ ਦੇ ਵਿੱਚ ਜ਼ਰੂਰ, ਤੇ ਸਾਡੇ ਬਲੌਗ ਨੂੰ ਇੱਦਾਂ ਹੀ ਪਿਆਰ ਕਰਦੇ ਰਹੋ।
ਬਹੁਤ ਟੇਸਟੀ ਬਣਦਾ। ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ।
ਚਲੋ ਠੀਕ ਹੈ ਜੀ, ਸਾਰਿਆਂ ਨੂੰ ਬਾਏ ਬਾਏ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਖੇਡਦੇ ਰਹੋ। Bye bye.